ਚਲੋ ਜੀ, ਭਾਰਤ ਸਰਕਾਰ ਨੇ, ਕੇਂਦਰ ਸਰਕਾਰ ਨੇ, ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਤਾਂ ਜਾਰੀ ਕਰਤਾ ਕਿ ਠੀਕ ਹੈ ਜੀ, ਅਸੀਂ ਵੀਹ ਸੌ ਸਤਾਈ ਦੇ ਵਿੱਚ, ਮਾਰਚ ਵੀਹ ਸੌ ਸਤਾਈ ਦੇ ਵਿੱਚ, ਬੇਸ਼ੱਕ ਟ੍ਰਾਇਲ ਦੇ ਤੌਰ ਤੇ ਆਪਾਂ ਕਹਿ ਲਈਏ, ਪਹਿਲੇ ਪੜਾਅ ਦੇ ਤੌਰ ਤੇ ਆਪਾਂ ਕਹਿ ਲਈਏ ਕਿ ਅਕਤੂਬਰ ਵੀਹ ਸੌ ਛੱਬੀ ਦੇ ਵਿੱਚ ਹਿਮਾਚਲ 'ਚ, ਉੱਤਰਾਖੰਡ 'ਚ, ਹੈ ਨਾ, ਤੇ ਇਸੇ ਤਰ੍ਹਾਂ ਮਤਲਬ ਕਿ ਚਾਰ ਕੁ ਸੂਬਿਆਂ 'ਚ, ਪਹਾੜੀ ਖੇਤਰਾਂ 'ਚ, ਜੰਮੂ ਕਸ਼ਮੀਰ, ਲਦਾਖ 'ਚ, ਇਹਨਾਂ ਚਾਰਾਂ 'ਚ ਅਸੀਂ ਪਹਿਲਾਂ ਜਨਗਣਨਾ ਤੇ ਜਾਤੀ ਜਨਗਣਨਾ ਦੀ ਪ੍ਰਕਿਰਿਆ ਕਰ ਲੈਣੀ ਆ, ਫਿਰ ਪੂਰੇ ਮੁਲਕ ਦੇ ਵਿੱਚ ਮਾਰਚ ਵੀਹ ਸੌ ਸਤਾਈ 'ਚੋਂ ਸ਼ੁਰੂ ਹੋ ਜਾਣੀ ਆ ਤੇ ਇਸ ਨੂੰ ਸਾਲ ਖੰਡ ਲੱਗਣਾ ਤੇ ਫਿਰ ਜੀ ਇਹ ਸਾਰਾ ਕੁਝ ਸਾਹਮਣੇ ਆ ਜਾਊਗਾ। ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪਰ ਸਵਾਲ ਵੱਡਾ ਇਹ ਹੋ ਗਿਆ ਕਿ ਸਰਕਾਰ ਇਸ ਸਿਰਦਰਦੀ ਨਾਲ ਕਹਿੰਦੇ ਨਜਿੱਠੂਗੀ ਕਿਵੇਂ? ਸਰਕਾਰ ਲਈ ਹੁਣ ਜਾਤੀ ਜਨਗਣਨਾ ਕਰਨਾ ਵੱਡੀ ਸਿਰਦਰਦੀ ਬਣ ਗਈ। ਮਾਮਲਾ ਕੀ ਆ? ਮਾਮਲਾ ਹੈ ਜੀ ਛਿਆਲੀ ਲੱਖ ਜਾਤਾਂ ਦਾ, ਜਦੋਂ ਕਿ ਮੁਸਲਿਮ ਭਾਈਚਾਰੇ ਚੋਂ ਵੀ ਆਵਾਜ਼ ਉੱਠਣ ਲੱਗਿਆ ਕਿ ਸਾਡੇ ਵੀ ਅੰਕੜੇ ਜਾਤ ਆਧਾਰਿਤ ਹੋਣ, ਹੈ ਨਾ, ਈਸਾਈ ਭਾਈਚਾਰੇ ਚੋਂ ਵੀ ਹਵਾਲਾ ਆਉਣ ਲੱਗਿਆ। ਪਰ ਜੇ ਆਪਾਂ ਬਾਕੀ ਪਹਿਲੂਆਂ ਤੇ ਦੇਖੀਏ, ਸਿੱਖੀ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਕੋਈ ਜਾਤ ਨਹੀਂ, ਸਿੱਖ ਦਾ ਮਤਲਬ ਸਿੱਖ ਹੈ। ਗੁਰੂ ਸਾਹਿਬ ਨੇ ਇਸੇ ਲਈ ਖਾਲਸਾ ਪੰਥ ਸਾਜਿਆ ਕਿ ਜਾਤ ਪਾਤ ਤੋਂ ਦੂਰ ਰਹਿ ਕੇ। ਪਰ ਹਿੰਦੂ ਧਰਮ ਦੇ ਵਿੱਚ ਜਾਤ ਦਾ ਕਾਫੀ ਆਧਾਰ ਹੈ ਤੇ ਉਹ ਜਾਤਾਂ ਦੇ ਅੰਦਰ ਜਾਤ, ਜਾਤਾਂ ਦੇ ਅੰਦਰ ਸਬ ਜਾਤ, ਉਪਜਾਤ, ਇੰਨਾ ਵੱਡਾ ਪਸਾਰਾ ਹੈ। ਹੁਣ ਕਹਿੰਦੇ ਸਰਕਾਰ ਲਈ ਚੁਣੌਤੀ। ਪਹਿਲਾਂ ਸਰਕਾਰ ਇਹਦੇ ਤੇ ਆਉਣ ਲਈ ਤਿਆਰ ਨਹੀਂ ਸੀ, ਫਿਰ ਉਹਨੂੰ ਕੁਝ ਸਿਆਸੀ ਮਜਬੂਰੀਆਂ, ਕੁਝ ਦਬਾਅ ਦੀ ਰਾਜਨੀਤੀ, ਕੁਝ ਬਿਹਾਰ ਯੂਪੀ 'ਚ ਹਿਲਦਾ ਢਾਂਚਾ, ਇਹ ਸਾਰੀਆਂ ਗੱਲਾਂ ਇਸ ਗੱਲ ਤੇ ਲਈਆਂ। ਵੈਸੇ ਸਰਕਾਰ ਲਗਾਤਾਰ ਜਨਗਣਨਾ ਤੋਂ ਭਗੌੜੀ ਹੁੰਦੀ ਰਹੀ ਆ। ਸਭ ਦੇ ਸਾਹਮਣੇ ਹੈ ਕਿ ਇਹ ਵੀਹ ਸੌ ਇੱਕੀ ਦੇ ਵਿੱਚ ਆਮ ਜਨਗਣਨਾ ਹੋਣੀ ਸੀ, ਜਿਹਨੂੰ ਮਰਦਮਸ਼ੁਮਾਰੀ ਆਪਾਂ ਕਹਿੰਦੇ ਆ, ਪਰ ਕਰੋਨਾ ਦੇ ਨਾਂ ਤੇ ਅੱਗੇ ਲੈ ਗਏ ਤੇ ਹੁਣ ਵੀ ਸਤਾਈ ਤੱਕ ਲੈ ਗਏ। ਵੀ ਕਰੋਨਾ ਤਾਂ ਇੱਕੀ 'ਚ ਨਿਬੜ ਲਿਆ ਸੀ, ਉਹ ਤੋਂ ਬਾਅਦ ਕਰ ਲੈਂਦੇ। ਤੇ ਹੁਣ ਵੀ ਇਹ ਜਾਤੀ ਜਨਗਣਨਾ ਉਹਦੇ ਨਾਲ ਕਰਨੀ ਜਦੋਂ ਮੰਨੇ ਤਾਂ ਆਪਾਂ ਇੱਕ ਦਿਨ ਗੱਲ ਕਰ ਰਹੇ ਸੀ, ਉਨੱਤੀ ਕਾਲਮ ਨੇ ਜਿਹੜੇ ਫਾਰਮ 'ਚ ਨੇ, ਪਰ ਉਹ ਤੋਂ ਬਿਨਾਂ ਉਹ ਕਿੰਨੇ ਫਾਰਮ ਫਾਰਮਾਂ 'ਚ ਕਾਲਮ ਬਣਾਏ ਜਾਣਗੇ ਜਿਹਦੇ ਨਾਲ ਇਹ ਮਸਲਾ ਹੱਲ ਹੋ ਸਕੇ? ਕਿਉਂਕਿ ਪਹਿਲੂ ਸਭ ਤੋਂ ਵੱਡਾ ਕਹਿੰਦੇ ਚੁਣੌਤੀ ਇਹ ਆਉਂਦੀ, ਜਦੋਂ ਦੋ ਹਜ਼ਾਰ ਗਿਆਰਾਂ 'ਚ ਇਸ ਆਧਾਰ ਤੇ ਯੂਪੀ ਦੀ ਸਰਕਾਰ ਨੇ ਕੁਝ ਕੋਸ਼ਿਸ਼ ਕੀਤੀ ਸੀ, ਚਾਹੇ ਉਹ ਐਸਸੀ, ਬੀਸੀ, ਓਬੀਸੀ, ਇਸ ਆਧਾਰ ਦੇ ਉੱਤੇ ਕੁਝ ਜਾਤਾਂ ਉਪਜਾਤਾਂ ਲਿਖੀਆਂ ਸੀ। ਕਹਿੰਦੇ ਉਹਦੇ ਵਿੱਚ ਵੀ ਮਸਲਾ ਇਹੀ ਆ ਗਿਆ ਸੀ ਕਿ ਉੱਥੇ ਲੋਕ ਧਰਮ ਦੇ ਨਾਲ ਫਿਰ ਆਪਣਾ ਜਾਤ ਦੇ ਮਾਮਲੇ 'ਚ ਜਦੋਂ ਸਵਾਲ ਆਉਂਦਾ ਹੈ ਤਾਂ ਜਾਤ ਵਾਲੇ ਮਾਮਲੇ 'ਚ ਕਹਿੰਦੇ ਉਹ ਆਪਣਾ ਉਪਨਾਮ, ਸਰਨੇਮ, ਗੋਤ, ਹੈ ਨਾ, ਖਿੱਤਾ, ਅਜਿਹਾ ਕੁਛ ਕਹਿੰਦੇ ਦੱਸਣ ਲੱਗ ਜਾਂਦੇ ਨੇ। ਕਈ ਵਾਰ ਉਹ ਪੂਰਾ ਖੁੱਲ੍ਹ ਕੇ ਦੱਸਦੇ ਨਹੀਂ, ਝਿਜਕਦੇ ਨੇ, ਝਿਜਕ ਮਹਿਸੂਸ ਕਰਦੇ ਨੇ ਜਾਂ ਅਣਜਾਣ ਨੇ। ਇਹ ਕੀ ਕਾਰਨ ਹੈ? ਕਿਉਂਕਿ ਵੱਡੀ ਉਦਾਹਰਨ ਇਹ ਖੜ੍ਹੀ ਹੈ ਕਿ ਹਰਿਆਣੇ 'ਚ ਸਰਕਾਰ ਨੇ ਮਤਲਬ ਨਿਸ਼ਾਨਦੇਹੀ ਕੀਤੀ ਕਿ ਜੀ ਪੰਜ ਹਜ਼ਾਰ ਮੰਨ ਲਓ ਵੱਖ-ਵੱਖ ਜਾਤਾਂ ਨੇ, ਤੇ ਪਰ ਹੁੱਡਾ ਹੋਰਾਂ ਨੇ ਇਹਨੂੰ ਮੁੱਦਾ ਬਣਾਇਆ ਕਿ ਤੁਸੀਂ ਗਲਤ ਕਰ ਰਹੇ ਹੋ, ਰਲਗੱਡ ਕਰ ਰਹੇ ਹੋ। ਤੇ ਜਦੋਂ ਇਸ ਆਧਾਰ ਦੇ ਉੱਤੇ ਬਹਿਸ ਤੁਰੀ ਤੇ ਬਾਅਦ ਚੋਂ ਹੁਣ ਬਾਈ ਹਜ਼ਾਰ ਜਾਤਾਂ ਕੱਲੀਆਂ ਹਰਿਆਣੇ ਚੋਂ ਨਿਕਲ ਕੇ ਆਉਣੀਆਂ ਨੇ। ਤੇ ਇਸੇ ਲਈ ਕਿਹਾ ਜਾ ਰਿਹਾ ਕਿ ਪੂਰੇ ਮੁਲਕ ਚੋਂ ਛਿਆਲੀ ਲੱਖ ਜਾਤਾਂ ਦਾ ਸਵਾਲ ਖੜ੍ਹਾ ਹੈ ਤੇ ਇਹ ਗਿਣਤੀ ਕਹਿੰਦੇ ਜੀ ਚੁਣੌਤੀ ਬਣ ਗਈ ਹੈ ਉਹਨਾਂ ਦੇ ਲਈ ਕਿ ਕਿਵੇਂ ਕਰਨੀ ਹੈ। ਸੋ ਬੇਸ਼ੱਕ ਸਾਰੇ ਅਧਿਕਾਰ ਖੇਤਰ ਦੇ ਦਿੱਤੇ ਗਏ ਨੇ ਜਨਗਣਨਾ ਕਰਨ ਵਾਲੇ ਮਹਿਕਮੇ ਨੂੰ। ਸੋ ਹੁਣ ਦੇਖਦੇ ਹਾਂ ਜੀ ਉਹ ਇਹਦੇ ਉੱਤੇ ਕਿਵੇਂ ਪਾਰ ਪਾਉਂਦੇ ਆ, ਇਹ ਉਹਨਾਂ ਲਈ ਵੱਡਾ ਸਵਾਲ।